السلام علیکم دوستو، کی حال چال اے؟ یحییٰ، ہندو اک طرف تے کہندے نیں کہ ساڈا سکھاں دے نال ਬੜਾ ਭਾਈਚਾਰਾ، ਤੇ ਦੂਸਰੀ ਤਰਫ اوہناں ਦੇ جیہڑے وڈے ਲੀਡਰ نیں، اوہ ایہہ ਬਿਆਨ دیندے نیں ਕਿ ਸੰਤ ਜਰਨੈਲ ਸਿੰਘ ਭਿੰਡਰਾਂ ਤਰ੍ਹਾਂ ਬਣਨ ਵਾਲੇ ਲੋਕ جیہڑے اج ਆਸਾਮ ਦੀ ਜੇਲ੍ਹ ਦੇ ਵਿੱਚ ਚੱਕੀਆਂ ਪੀਸਦੇ ਪਏ نیں۔
نہیں، اوہ ਗੁਰੂ ਗ੍ਰੰਥ ਸਾਹਿਬ ਦਾ ਪਾਠ کردے۔
ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ نیں ਤੇ ਚੱਕੀਆਂ ਪੀਸਦੇ ਪਏ نیں۔ ایہہ ਸਾਰੇ ਬਿਆਨ ਅਮਿਤ ਸ਼ਾਹ ਨੇ ਦਿੱਤੇ نیں ਸਿੱਖਾਂ ਦੇ ਖਿਲਾਫ ਤੇ ਇਹਦੇ ਕਾਊਂਟਰ ਦੇ ਵਿੱਚ
ایہناں ਦਾ ਜਵਾਬ دتا ਬਾਬਾ ਬੰਤਾ ਸਿੰਘ।
ਬਾਬਾ ਬੰਤਾ ਸਿੰਘ ਜੀ ਨੇ ਬਿਆਨ ਦਿੱਤਾ, ਬੜਾ ਆਲਾ ਬਿਆਨ ਹੈ ਦੋਸਤੋ, ਤੁਹਾਡੇ ਨਾਲ ਸ਼ੇਅਰ ਕਰਨਾ।
कुछ लोग पंजाब में भी भिंडरांवाले बनने का प्रयास भी किया, आगे भी बढ़े। सरकार हमारी नहीं थी, फिर भी यही गृह मंत्रालय ने दृढ़ निश्चय कर कर आज वो असम की जेल में आराम से गुरु ग्रंथ साहब का पाठ।
ਭਾਰਤ ਵਰਸ਼ ਦੇ ਕੇਂਦਰੀ ਗ੍ਰਹਿ ਮੰਤਰੀ ਨੇ 21 ਮਾਰਚ 2025 ਨੂੰ ਇੱਕ ਗੱਲ ਕੀਤੀ, ਅਖੇ ਜੀ ਪੰਜਾਬ ਵਿੱਚ ਕੁਝ ਲੋਕ ਭਿੰਡਰਾਂਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ, ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਤੋ ਮੈਂ ਬੇਨਤੀ ਕਰਨੀ ਚਾਹੁੰਦਾ, ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ। ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਹੈ, ਚੰਗੀ ਗੱਲ ਹੈ ਜੇ ਕੋਈ ਕਰ ਰਿਹਾ ਹੈ ਤੇ, ਤੇ ਨਾ ਭਿੰਡਰਾਂਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ। ਅਜਿਹਾ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸ਼ੋਭਦਾ ਨਹੀਂ ਹੈ। ਠੀਕ ਹੈ ਭਾਈ, ਤੁਹਾਨੂੰ 2027 ਵਾਲੀ ਇਲੈਕਸ਼ਨ ਵਿੱਚ ਬਲਕ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਹੈ ਤੇ ਜੋ ਮਰਜ਼ੀ ਬੋਲੀ ਜਾਓ, ਪਰ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ, ਉਹਨਾਂ ਦੇ ਆਪਣੇ ਨਾਇਕ ਨੇ, ਉਹਨਾਂ ਨੂੰ ਖਲਨਾਇਕ ਨਾ ਦੱਸੋ। ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ, ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਹਦੇ। ਤੋ ਸਾਡੇ ਨਾਇਕਾਂ ਨੂੰ ਨੀਵਾਂ ਦਿਖਾਉਣਾ ਤੁਸੀਂ ਛੱਡ ਦਿਓ। ਇਹੀ ਏਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ ਇੰਦਰਾ ਗਾਂਧੀ ਨੇ ਵਰਤਿਆ ਸੀ। ਐਮਰਜੈਂਸੀ ਲਾਗੂ ਕੀਤੀ, 11 ਲੱਖ ਬੰਦਾ ਜੇਲ੍ਹਾਂ 'ਚ ਸੁੱਟਿਆ ਤੇ ਵਿਪਕਸ਼ ਬਹੁਤ ਸਟਰੋਂਗ ਹੋ ਗਈ। ਦਸੰਬਰ 1984 ਵਿੱਚ ਇਲੈਕਸ਼ਨ ਸੀ ਤੇ ਇੰਦਰਾ ਗਾਂਧੀ ਡਰ ਗਈ ਵੀ ਮੈਨੂੰ ਤੇ ਦੋ ਤਿੰਨ ਸੀਟਾਂ ਹੀ ਮਿਲਣੀਆਂ। ਉਹਨੇ ਸਾਰੀ ਕਾਂਗਰਸ ਬਿਠਾ ਕੇ, ਆਪਣੇ ਥਿੰਕ ਟੈਂਕ ਬਿਠਾ ਕੇ ਵਿਚਾਰ ਕੀਤੀ ਵੀ ਕਿੱਦਾਂ ਸਾਰੀ ਹਿੰਦੂਆਂ ਦੀ ਵੋਟ ਮੈਨੂੰ ਪਵੇ। ਉਹ ਆਂਹਦੇ ਫਿਰ ਇੱਕੋ ਤਰੀਕਾ ਹੈ, ਸਿੱਖਾਂ ਨੇ ਜਾਇਜ਼ ਮੰਗਾਂ ਆਪਣੀਆਂ ਰੱਖੀਆਂ ਨੇ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਦੇ ਰਾਹੀਂ, ਅਨੰਦਪੁਰ ਦੇ ਮਤੇ ਰਾਹੀਂ।
ਇਹ ਮਤਾ ਪ੍ਰਫੁੱਲਤ ਕੀਤਾ ਜਾ ਰਿਹਾ ਅਕਾਲ ਤਖਤ ਤੋਂ। ਮੋਹਰੀਆਂ ਵਿੱਚ ਭਿੰਡਰਾਂਵਾਲਾ ਸੰਤ ਹੈ, ਨਾਲ ਉਹਦੇ ਅਕਾਲੀ ਨੇ, ਨਾਲ ਸ਼੍ਰੋਮਣੀ ਕਮੇਟੀ ਹੈ। ਕਿਸੇ ਤਰ੍ਹਾਂ ਅਨੰਦਪੁਰ ਦੇ ਮਤੇ ਨੂੰ, ਭਿੰਡਰਾਂਵਾਲੇ ਨੂੰ, ਉਹਦੇ ਸਮਰਥਕਾਂ ਨੂੰ ਦੁਨੀਆ ਦੇ ਸਾਹਮਣੇ ਇਉਂ ਦਿਖਾ ਦੇ, ਡਿਫੇਮ ਕਰਦੇ, ਇਹ ਅੱਤਵਾਦ, ਵੱਖਵਾਦ ਦੀ ਗੱਲ ਕਰਦੇ ਨੇ। ਉਹੀ ਗੱਲ ਹੋਈ। ਮੀਡੀਆ ਸਰਕਾਰ ਦਾ, ਚੈਨਲ ਸਰਕਾਰ ਦੇ ਜਿਹੜੇ ਇੱਕਾ ਦੁੱਕਾ ਸਨ, ਅਖਬਾਰਾਂ ਸਰਕਾਰ ਦੀਆਂ, ਰਸਾਲੇ ਸਰਕਾਰ ਦੇ, ਬਿਨਾਂ ਕਿਸੇ FIR ਤੋਂ ਭਿੰਡਰਾਂਵਾਲੇ ਸੰਤ ਨੂੰ ਅੱਤਵਾਦੀ, ਵੱਖਵਾਦੀ ਸਾਬਤ ਕੀਤਾ ਗਿਆ। ਅਕਾਲ ਤਖਤ ਸਾਹਿਬ ਨੂੰ ਅੱਤਵਾਦੀਆਂ ਦਾ ਅੱਡਾ ਦੱਸਿਆ ਗਿਆ। ਹੁਣ ਜਦੋਂ ਕੋਈ ਖਲਨਾਇਕ ਸਾਬਤ ਕਰ ਦਿੱਤਾ ਜਾਂਦਾ, ਉਹਨੂੰ ਮਾਰਨ ਵਾਲਾ ਕੌਣ ਹੁੰਦਾ? ਹੀਰੋ, ਨਾਇਕ। ਬਲਕ 'ਚ ਵੋਟਾਂ ਲੈਣ ਲਈ ਭਿੰਡਰਾਂਵਾਲੇ ਸੰਤਾਂ ਨੂੰ ਮਾਰਿਆ, ਸ਼ਹੀਦ ਕੀਤਾ 6 ਜੂਨ 1984 ਵਿੱਚ ਇੰਦਰਾ ਗਾਂਧੀ ਨੇ। ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਨੇ ਮਾਰਿਆ। ਇੰਦਰਾ ਗਾਂਧੀ ਦੇ ਫਰਜ਼ੰਦ ਰਾਜੀਵ ਗਾਂਧੀ ਨੇ 1, 2, 3 ਨਵੰਬਰ 1984 ਵਿੱਚ ਸਿੱਖਾਂ ਦੀ ਕਤਲੋ ਗਾਰਤ ਕਰਵਾਈ, ਨਸਲਕੁਸ਼ੀ ਕਰਵਾਈ। ਇੰਨੇ ਜ਼ੁਲਮ ਕਰਨ ਤੋਂ ਬਾਅਦ ਵੀ ਉਹ ਜਿਹੜਾ ਇੰਦਰਾ ਗਾਂਧੀ ਦਾ ਛੱਡਿਆ ਤੀਰ ਸੀ, ਉਹ ਟਿਕਾਣੇ ਲੱਗਾ। ਵਾਕਿਆ ਹੀ ਹਿੰਦੂ ਲੋਕ ਮੰਨ ਚੁੱਕੇ ਸਨ ਸੰਤ ਭਿੰਡਰਾਂਵਾਲਾ ਅੱਤਵਾਦੀ ਹੈ। ਉਹਨਾਂ ਨੇ ਫਿਰ ਦਸੰਬਰ 1984 ਦੀ ਇਲੈਕਸ਼ਨ ਵਿੱਚ ਰਾਜੀਵ ਗਾਂਧੀ ਨੂੰ 542 ਸੀਟਾਂ ਵਿੱਚੋਂ 414 ਸੀਟਾਂ ਜਿਤਾਈਆਂ ਤੇ ਪ੍ਰਾਈਮ ਮਿਨਿਸਟਰ ਬਣਾਇਆ। ਐਸ ਕਰਕੇ ਬਲੂ ਸਟਾਰ ਹੋਇਆ ਜੇ। ਤੇ ਤੁਹਾਨੂੰ ਕੀ ਸਿਖਾਇਆ ਗਿਆ? ਅਖੇ ਜੀ ਭਿੰਡਰਾਂਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਹਥਿਆਰ ਲੈ ਕੇ ਬੈਠਾ ਸੀ, ਅਕਾਲ ਤਖਤ ਤਾਂ ਹਮਲਾ ਹੋਇਆ।
ਤੁਸੀਂ ਦੇਖ ਰਹੇ ਹੋ ਬੀ ਪੰਜਾਬ।
ਯਾਹੀਆ, 6 ਜੂਨ 1984 ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਕਤਲ ਕੀਤਾ ਗਿਆ।
ਹਾਂਜੀ।
ਅਜ ਵੀ 6 ਜੂਨ ਹੈ। ਹਾਂਜੀ, ਅਜ 2025 ਹੈ ਤੇ ਤਕਰੀਬਨ ਲਗਭਗ 16 ਉਧਰੋਂ 41 ਸਾਲ ਹੋ ਗਏ ਨੇ।
41 ਸਾਲ।
ਤੇ ਕਹਿੰਦੇ ਨੇ ਕਿ ਉਦੋਂ ਬਹੁਤ ਜ਼ਿਆਦਾ ਜ਼ੁਲਮ ਕੀਤਾ ਗਿਆ ਸੀ।
ਹਾਂਜੀ, ਇਹ ਦੋ ਦਫਾ ਹੋਇਆ। ਇੱਕ ਦਫਾ ਜਦੋਂ ਇਹ ਬਾਦਸ਼ਾਹ ਦੇ ਦੌਰ 'ਚ ਹੋਇਆ ਸੀ, ਕੀ ਨਾਮ ਹੈ ਉਹਨਾਂ ਦਾ, ਜਿਹੜਾ ਪਹਿਲਾ ਅਕਾਲ ਤਖਤ ਬਣਿਆ ਸੀ, ਉਹਨਾਂ ਦੇ ਮੁਖੀਏ ਨੂੰ ਕੀਤਾ ਗਿਆ, ਉਹਨਾਂ ਤੇ ਹਮਲਾ ਕਰ ਕੇ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਤੇ ਦੂਸਰਾ ਉਸ ਤੋਂ ਬਾਅਦ ਫਿਰ ਇਹ ਵਾਕਿਆ ਆਇਆ ਕਿ ਉਹ ਜੇਹੜਾ 1984 ਚ ਹੋਇਆ। ਇਹ ਦੋ ਦਫਾ ਹੋਇਆ ਤੇ ਜਿਹੜੇ ਅਕਾਲ ਤਖਤ ਵਾਲੇ ਲੋਕ ਨੇ ਜਾਂ ਅਕਾਲ ਤਖਤ ਦੇ ਜਥੇਦਾਰ ਨੇ, ਉਹਨਾਂ ਨੇ ਜ਼ੁਲਮ ਦੇ ਖਿਲਾਫ ਉਦੋਂ ਵੀ ਆਵਾਜ਼ ਬੁਲੰਦ ਕੀਤੀ ਤੇ ਇਸ ਦਫਾ ਵੀ ਆਵਾਜ਼ ਬੁਲੰਦ ਕੀਤੀ। ਲੇਕਿਨ ਯਾਰ ਜ਼ਕਰੀਆ, ਇਹ ਚੀਜ਼ ਬਹੁਤ ਬੁਰੀ ਹੁੰਦੀ ਹੈ ਕਿ ਤੁਸੀਂ ਕਿਸੇ ਦੇ ਹੀਰੋ ਜਿਹੜੇ, ਹਾਂ।
ਕੌਮ ਦੇ ਹੀਰੋ ਜਿਹੜੇ ਨੇ, ਉਹਨਾਂ ਨੂੰ ਜ਼ੀਰੋ ਕਰਨਾ ਤੇ ਆਪਣੇ ਜ਼ੀਰੋਆਂ ਨੂੰ ਹੀਰੋ ਕਰਨਾ।
ਹੀਰੋ ਕਰਨਾ।
ਯਾਨੀ ਕਿ ਆਪਣਿਆਂ ਨੂੰ ਨਾਇਕ ਤੇ ਦੂਸਰਿਆਂ ਨੂੰ ਖਲਨਾਇਕ ਕਹਿ ਦੇਣਾ।
ਹਾਂਜੀ।
ਤੇ ਯਾਹੀਆ, ਇਹ ਹੋ ਹੀ ਨਹੀਂ ਸਕਦਾ ਕਿ ਇੱਕ ਕੌਮ ਦਾ ਹੀਰੋ ਦੂਸਰੀ ਕੌਮ ਦਾ ਵੀ ਹੀਰੋ ਹੋਵੇ।
ਹਾਂਜੀ।
ਉਹਨਾਂ ਵਾਸਤੇ ਉਹ ਜ਼ੀਰੋ ਹੁੰਦਾ। ਲੇਕਿਨ ਤੁਸੀਂ ਅਗਰ ਕਹਿੰਦੇ ਹੋ ਨਾ ਕਿ ਹਿੰਦੂ ਸਿੱਖ ਭਾਈ ਚਾਰਾ।
ਹਾਂ ਜੀ।
ਤੇ ਫਿਰ ਇਹੋ ਜਿਹੇ ਬਿਆਨਾਂ ਨਾਲ ਜਿਵੇਂ ਅਮਿਤ ਸ਼ਾਹ ਨੇ ਦਿੱਤਾ ਹੈ, ਅਮਿਤ ਸ਼ਾਹ ਦੇ ਬਿਆਨ ਦੇ ਨਾਲ ਇਹ ਹਿੰਦੂ ਸਿੱਖ ਭਾਈਚਾਰਾ ਕਾਇਮ ਨਹੀਂ ਹੋ ਸਕਦਾ।
ਹਾਂ ਜੀ। ਹਾਂ ਜੀ, ਲੇਕਿਨ ਇਹ ਜ਼ਕਰੀਆ ਜਿਹੜਾ ਸਿਆਸਤ ਹੁੰਦੀ ਹੈ ਨਾ, ਜਿਹੜਾ ਸਿਆਸਤ, ਇਹ ਇਹਦੇ ਵਿੱਚ ਹਕੂਮਤ ਜਾਂ ਸਿਆਸਤ ਦਾ ਜਿਹੜਾ ਤਅੱਲੁਕ ਹੁੰਦਾ, ਇਹਦੇ 'ਚ ਵੋਟਾਂ ਦਾ ਤਅੱਲੁਕ ਹੁੰਦਾ, ਇਹਦੇ 'ਚ ਕੋਈ ਭਾਈਚਾਰਾ ਨਹੀਂ ਹੁੰਦਾ।
ਭਾਈਚਾਰਾ ਨਹੀਂ ਹੁੰਦਾ।
ਇੱਥੇ ਤੇ ਸੱਕੇ ਭਰਾ ਆਪਸ 'ਚ ਇੱਕ ਦੂਸਰੇ ਦੇ ਖਿਲਾਫ ਇਲੈਕਸ਼ਨ ਲੜਦੇ ਨੇ, ਪਾਕਿਸਤਾਨ 'ਚ ਵੀ ਲੜਦੇ ਨੇ।
ਪੁੱਤਰ ਪਿਓ ਨੂੰ ਕਤਲ ਕਰਵਾ
ਪੁੱਤਰ ਦੇ ਖਿਲਾਫ ਲੜਦਾ ਇਲੈਕਸ਼ਨ ਤੇ ਉਹ ਉਹਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਤੇ ਪਿਓ ਪੁੱਤਰ ਨੂੰ ਤੇ ਭਰਾ ਭਰਾ ਨੂੰ ਗਲਤ
ਭਰਾ ਭਰਾ ਨੂੰ ਤੇ ਬੀਵੀ ਖਾਵੰਦ ਨੂੰ, ਖਾਵੰਦ ਕੁਰਸੀ ਦਾ ਚੱਕਰ ਹੁੰਦਾ।
ਇਹ ਸਿਰਫ ਕੁਰਸੀ ਦਾ ਚੱਕਰ ਹੁੰਦਾ।
ਤੇ ਕਹਿੰਦੇ ਨੇ ਦੁਨੀਆ 'ਚ ਤਿੰਨ ਨਸ਼ੇ ਬੜੇ ਜ਼ਾਲਮ ਨਸ਼ੇ ਹੁੰਦੇ ਨੇ ਕਿ ਇੱਕ ਸੀਟ ਦਾ ਨਸ਼ਾ, ਇੱਕ ਔਰਤ ਦਾ ਨਸ਼ਾ ਤੇ ਇੱਕ ਦੌਲਤ ਦਾ ਨਸ਼ਾ। ਇਹ ਤਿੰਨ ਨਸ਼ੇ ਜਿਹੜੇ ਨੇ ਨਾ, ਇਹ ਬੰਦੇ ਦਾ ਸਿਰ ਲੈ ਜਾਂਦੇ ਨੇ। ਤੇ ਅਮਿਤ ਸ਼ਾਹ ਦੇ ਇਸ ਬਿਆਨ ਦੀ ਅਸੀਂ ਵੀ ਮਜ਼ੱਮਤ ਕਰਨੇ ਆਂ, ਕਿਉਂਕਿ ਸਾਡਾ ਸਿੱਖਾਂ ਦੇ ਨਾਲ ਇੱਕ ਭਾਈਚਾਰਾ ਬਣਿਆ।
ਹਾਂ ਜੀ।
ਤੇ ਅਸੀਂ ਕਹਿੰਦੇ ਆਂ ਕਿ
ਕਿਉਂਕਿ ਨਾਲੇ ਅਸੀਂ ਇੱਕ ਚੀਜ਼ ਜਿਹੜੀ ਜੋ ਹੱਕ ਸੱਚ ਏ ਉਹ ਗੱਲ ਕਰਨੀ ਚਾਹੀਦੀ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਸਨ ਉਸ ਟਾਈਮ ਉਹ ਬਿਲਕੁਲ ਦਰੁਸਤ ਸਨ, ਜਿਹਦੇ ਵਿੱਚ ਉਹਨਾਂ ਨੇ ਪੰਜਾਬ ਦੇ ਵਿੱਚ ਨਸ਼ੇ ਖਤਮ ਕਰਨ ਦੀ ਗੱਲ ਕੀਤੀ ਸੀ, ਉਹਨਾਂ ਨੇ ਪਾਣੀ ਦੀ ਗੱਲ ਕੀਤੀ ਸੀ, SYL ਦੀ।
ਹਾਂ, ਉਹਨਾਂ ਦੇ ਆਬਜੈਕਟਿਵ ਬੜੇ ਕਲੀਅਰ ਸੀ।
ਕਲੀਅਰ ਆਬਜੈਕਟਿਵ ਸਨ। ਉਹਨਾਂ ਨੇ ਮਤਲਬ ਕਿ ਪੰਜਾਬ ਦੇ ਹੱਕ ਵਾਸਤੇ ਗੱਲ ਕੀਤੀ ਸੀ ਤੇ ਕੋਈ ਵੀ ਜਿਹੜਾ ਲੀਡਰ ਹੈ ਆਪਣੇ ਇਲਾਕੇ ਦੇ ਹੱਕ ਵਾਸਤੇ ਹੀ ਗੱਲ ਕਰਦਾ, ਉਹ ਤਾਂ ਹੀ ਲੀਡਰ ਹੁੰਦਾ।
ਤੇ ਬਾਬਾ ਬੰਤਾ ਜੀ ਦੀ ਅਸੀਂ ਇੱਕ ਸਾਲ ਬਾਅਦ ਵੀਡੀਓ ਦੇਖਣ ਲੱਗੇ ਆਂ, ਕਿਉਂਕਿ ਸਾਨੂੰ ਕਿਸੇ ਬੰਦੇ ਨੇ ਕਿਹਾ ਸੀ ਕਿ ਇਹਨਾਂ ਦੀ ਵੀਡੀਓ ਨਾ ਦੇਖੋ ਤੇ ਅਸੀਂ ਉਸ ਤੋਂ ਬਾਅਦ ਨਹੀਂ ਦੇਖੀ ਸੀ, ਲੇਕਿਨ ਅੱਜ ਕਾਫੀ ਸਾਰੀ ਰਿਕੁਐਸਟ ਆ ਰਹੀ ਸੀ ਕਿਉਂਕਿ 6 ਜੂਨ ਹੈ।
ਹਾਂ ਜੀ।
ਤੇ 6 ਜੂਨ ਦੀ ਵਜ੍ਹਾ ਤੋਂ ਅਸੀਂ ਮੁਨਾਸਬਤ ਦੇ ਨਾਲ ਇਹ ਵੀਡੀਓ ਦੇਖੀ ਹੈ। ਤੇ ਦੋਸਤੋ, ਕੱਲ ਮੁਸਲਮਾਨਾਂ ਦੀ ਵੱਡੀ ਈਦ ਵੀ ਆ ਰਹੀ ਤੇ ਸਾਰੇ ਦੋਸਤ ਭੈਣ ਭਰਾਵਾਂ ਨੂੰ ਈਦ ਮੁਬਾਰਕ ਹੋਵੇ। ਤੇ ਮਿਲਾਂਗੇ ਨਵੀਂ ਵੀਡੀਓ ਨਾਲ। ਅੱਲਾ ਨਿਗਹਿਬਾਨ।